ਕਿਉਂ ਜ਼ਮੀਨ ਦਈਏ? ਜ਼ਮੀਨ ਮਾਂ ਹੁੰਦੀ ਹੈਗੀ ਇੱਕ ਪੰਜਾਬੀ ਦੀ, ਮਾਂ ਹੁੰਦੀ ਹੈ ਇੱਕ ਕਿਸਾਨ ਦੀ, ਅਸੀਂ ਜ਼ਮੀਨ ਕਿਉਂ ਦਈਏ? ਇਹ ਲਾਲਚ ਦਿੰਦੇ ਨੇ ਨਾ, ਕਰੋੜਾਂ ਦਾ ਦਿੰਦੇ ਨੇ ਜਾਂ ਕਾਸ਼ੇ ਦਾ ਵੀ ਦਿੰਦੇ ਨੇ, ਪਲਾਟਾਂ ਦਾ ਦਿੰਦੇ ਨੇ।
ਤਿੰਨ ਗੁਣਾ ਮੁੱਲ ਵੀ ਦੇਵਾਂਗੇ ਇਸ ਦਾ।
ਕਹਿ ਦੇ ਦਿਓ, ਕੋਈ ਨਾ, ਕਿਸਾਨਾਂ ਕੋਲੇ ਆ ਜਾਓ, ਕਹਿ ਉਹਨਾਂ ਨੂੰ ਪੁੱਛ ਲਿਓ ਫਿਰ। ਜਿਹਦੇ ਵਿੱਚੋਂ ਫਸਲ ਹੁੰਦੀ ਹੈ, ਇੰਨੇ ਢਿੱਡ ਪਲਦੇ ਨੇ, ਉਸੇ ਜ਼ਮੀਨ ਤੇ ਕਬਜ਼ੇ ਕਰਕੇ ਇਹ ਅਰਬਨ ਸਟੇਟਾਂ ਬਣਾਉਂਦੇ ਫਿਰਦੇ ਨੇ। ਗਲਤ ਨਹੀਂ ਗੱਲ ਹੈਗੀ? ਸੀਗਾ ਲੋਕਾਂ ਨੂੰ ਜ਼ਮੀਨਾਂ ਦੇ ਮੁੱਲ ਉਦੋਂ ਦਿੱਤੇ ਗਏ ਸੀ, ਚੰਡੀਗੜ੍ਹ ਵਸਾਇਆ ਸੀ, ਪਰ ਲੋਕ ਅੱਜ ਤੱਕ ਰੋਂਦੇ ਨੇ ਉਹ।
ਤਾਂ ਹੁਣ ਗੱਲਬਾਤ ਕਰਦੇ ਹਾਂ, ਜਿਵੇਂ ਆਪ ਸਭ ਨੂੰ ਪਤਾ ਵੀ ਪੰਜਾਬ ਦੇ ਵਿੱਚ ਜਿਹੜੀ ਅਰਬਨ ਐਸਟੇਟ ਪ੍ਰੋਜੈਕਟ ਆਉਣ ਵਾਲਾ, ਜਿਸ ਦੇ ਤਹਿਤ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਜ਼ਮੀਨ ਜਿਹੜੀ ਆ ਉਹ ਕਿਸਾਨਾਂ ਦੀ ਐਕਵਾਇਰ ਕਰ ਲਿੱਤੀ ਜਾਵੇਗੀ। ਇਸ ਤੇ ਦੋ ਧਿਰ ਵੀ ਬਣ ਗਏ ਆ, ਇੱਕ ਕਹਿੰਦਾ ਸਹੀ ਆ, ਦੂਜਾ ਕਹਿੰਦਾ ਸਹੀ ਨਹੀਂ ਆ। ਤਾਂ ਹੁਣ ਗੱਲਬਾਤ ਕਰਦੇ ਆ, ਜ਼ਮੀਨ ਦੋਗੇ ਤੁਸੀਂ ਆਪਣੀ?
ਕਿਉਂ ਦਈਏ ਬਈ? ਕਿਉਂ ਜ਼ਮੀਨ ਦਈਏ? ਜ਼ਮੀਨ ਮਾਂ ਹੁੰਦੀ ਹੈਗੀ ਇੱਕ ਪੰਜਾਬੀ ਦੀ, ਮਾਂ ਹੁੰਦੀ ਹੈ ਇੱਕ ਕਿਸਾਨ ਦੀ, ਅਸੀਂ ਜ਼ਮੀਨ ਕਿਉਂ ਦਈਏ? ਸਾਨੂੰ ਲੋੜ ਨਹੀਂ ਹੈਗੀ। ਅਸੀਂ ਆਪਦੀ ਜ਼ਮੀਨ ਦੇ ਵਿੱਚੋਂ ਚੰਗੀ ਤਰ੍ਹਾਂ ਆਪਦੀ ਫਸਲ ਉਗਾ ਕੇ ਆਪਦੇ ਬੱਚਿਆਂ ਦਾ, ਭਾਵੇਂ ਸਾਨੂੰ ਹੋਰ ਕਿਧਰੋਂ ਕੁਛ ਆਵੇ ਨਾ, ਅਸੀਂ ਤਾਂ ਉੱਥੋਂ ਹੀ ਆਪਦਾ ਪੇਟ ਪਾਲ ਸਕਦੇ ਆਂਗੇ। ਅਸੀਂ ਜ਼ਮੀਨ ਕਿਉਂ ਦੇਵਾਂਗੇ? ਸਾਡੀਆਂ ਇਹ ਧੱਕੇ ਨਾਲ ਜ਼ਮੀਨਾਂ ਲੈ ਰਹੇ ਨੇ, ਕਿਉਂ ਲੈ ਰਹੇ ਨੇਗੇ?
ਪਰ ਸਰਕਾਰ ਤਾਂ ਕਹਿੰਦੀ ਅਸੀਂ ਇੱਕ ਇੰਚ ਵੀ ਧੱਕਾ ਨਹੀਂ ਕਰਾਂਗੇ, ਕੁਝ ਵੀ ਨਹੀਂ ਕਰਾਂਗੇ, ਜਿਹੜਾ ਜ਼ਮੀਨ ਦੇਣਾ ਚਾਹੁੰਦਾ ਉਹ ਦੇਵੇ, ਜਿਹੜਾ ਨਹੀਂ ਦੇਣਾ ਚਾਹੁੰਦਾ ਉਹ ਨਾ ਦੇਵੇ, ਜਿਹੜਾ ਇਸ ਪ੍ਰੋਜੈਕਟ ਦੇ ਵਿੱਚ ਆਉਣਾ ਚਾਹੁੰਦਾ ਆਵੇ, ਨਹੀਂ ਆਉਣਾ ਚਾਹੁੰਦਾ ਨਾ ਆਵੇ।
ਕੋਈ ਵੀ ਖੁਸ਼ ਨਹੀਂ ਹੈਗਾ, ਕੋਈ ਵੀ ਖੁਸ਼ ਨਹੀਂ ਹੈਗਾ ਵੀਰੇ। ਇਹ ਤਾਂ ਇਹਨਾਂ ਦੇ ਨਾ ਸਿਰਫ ਮਤਲਬ ਵੀ ਰੌਲਾ ਨਾ ਪਵੇ ਲੋਕਾਂ ਦੇ ਵਿੱਚ, ਇਹ ਤਾਂ ਕਰਕੇ ਕਹਿ ਦਿੰਦੇ ਨੇ ਵੀ ਜਿਹੜਾ ਖੁਸ਼ ਹੋ ਕੇ ਦਊਗਾ। ਇਹ ਲਾਲਚ ਦਿੰਦੇ ਨੇ ਨਾ, ਕਰੋੜਾਂ ਦਾ ਦਿੰਦੇ ਨੇ ਜਾਂ ਕਾਸ਼ੇ ਦਾ ਵੀ ਦਿੰਦੇ ਨੇ, ਪਲਾਟਾਂ ਦਾ ਦਿੰਦੇ ਨੇ, ਪਰ ਵੀਰੇ ਉਹਦੇ ਨਾਲ ਕਿੰਨੀ, ਪਹਿਲਾਂ ਤੁਸੀਂ ਐ ਦੇਖੋ, ਜ਼ਮੀਨ ਹੈ ਥੋੜ੍ਹੀ ਨਹੀਂ ਹੈਗੀ। ਜੇ ਤਾਂ ਹੋਵੇ ਮਤਲਬ ਆਪਾਂ ਮੰਨ ਲਈਏ ਦਸ ਵੀਹ ਸੌ ਪੰਜਾਹ ਕਿੱਲਾ ਮੰਨ ਵੀ ਲਈਏ ਹਨਾ, ਪਰ ਇਹ ਇੰਨੀ ਹਜ਼ਾਰਾਂ 'ਚ ਚੌਵੀ ਹਜ਼ਾਰ ਤੋਂ ਉੱਪਰ ਇਹ ਕਿਵੇਂ ਕਿਵੇਂ ਦੇਵਾਂਗੇ? ਮੈਨੂੰ ਐ ਨਹੀਂ ਸਮਝ ਆਉਂਦੀ। ਪੰਜਾਬ ਦੀ ਉਪਜਾਊ ਜ਼ਮੀਨ ਹੈ, ਉਹ ਉੱਧਰ ਵਗ ਜਾਣ ਮੱਧਿਆ ਪ੍ਰਦੇਸ਼ 'ਚ, ਐ ਇੱਧਰ ਨੂੰ ਜਾਂਦੇ ਆ ਜਦੋਂ ਯੂਪੀ ਵੱਲ ਨੂੰ, ਉੱਧਰ ਸਾਰੀ ਬਈ ਉੱਧਰ ਲੈ ਲੈਣ ਜਾ ਕੇ, ਉੱਧਰ ਕਰ ਲੈਣ ਜਿਹੜਾ ਕੁਛ ਕਰਨਾ। ਇੱਥੇ ਉਪਜਾਊ ਜ਼ਮੀਨ ਨੂੰ ਕਿਹੜਾ ਇਹਨਾਂ ਦਾ ਦਿਮਾਗ ਕੰਮ ਨਹੀਂ ਕਰਦਾ, ਜਿਹਦੇ ਵਿੱਚੋਂ ਫਸਲ ਹੁੰਦੀ ਹੈ, ਇੰਨੇ ਢਿੱਡ ਪਲਦੇ ਨੇ, ਉਸੇ ਜ਼ਮੀਨ ਤੇ ਕਬਜ਼ੇ ਕਰਕੇ ਇਹ ਅਰਬਨ ਸਟੇਟਾਂ ਬਣਾਉਂਦੇ ਫਿਰਦੇ ਨੇ। ਗਲਤ ਨਹੀਂ ਗੱਲ ਹੈਗੀ? ਇਹ ਗੱਲ ਸਹੀ ਹੈਗੀ?
ਪਰ ਗੱਲ ਹੈ ਨਿਊ ludhiana, ਉਹ ਕਹਿੰਦੇ ਲੁਧਿਆਣੇ ਦੇ ਵਿੱਚ ਜ਼ਮੀਨ ਦੀ ਲੋੜ ਆ, ਲੁਧਿਆਣੇ ਦੇ ਵਿੱਚ ਅਰਬਨ ਸਟੇਟ ਬਣਨ ਦੀ ਲੋੜ ਆ ਲੋਕਾਂ ਨੂੰ, ਇੱਥੇ ਪ੍ਰਾਪਰਟੀ ਦਾ ਵਪਾਰ ਵੀ ਚੱਲ ਰਿਹਾ। ਚਲੋ ਉਹ ਨਹੀਂ ਕਹਿੰਦੇ, ਮੈਂ ਵੈਸੇ ਇੱਕ ਗੱਲ ਜਨਰਲੀ ਕਹਿ ਰਿਹਾ ਵੀ ਦੇਖ ਸਕਦੇ ਹੋ ਲੁਧਿਆਣੇ ਪ੍ਰਾਪਰਟੀ ਦਾ ਵਪਾਰ ਵੀ ਚੱਲ ਰਿਹਾ। ਦੂਜੇ ਪਾਸੇ ਪ੍ਰਾਪਰਟੀ ਮਹਿੰਗੀ ਬੜੀ ਮਿਲਦੀ ਆ, ਲੱਖ ਲੱਖ ਰੁਪਇਆ ਗੱਜ ਵੀ ਆ, ਦੋ ਲੱਖ ਰੁਪਇਆ ਗੱਜ ਵੀ ਆ ਇੱਥੇ ਪ੍ਰਾਪਰਟੀ। ਇੱਕ ਪਾਸੇ ਉਹ ਛੱਬੀ ਹਜ਼ਾਰ ਰੁਪਇਆ ਗੱਜ ਦੇ ਰਹੇ ਆ, ਫਿਰ ਤਾਂ ਉਹ ਸਸਤੀ ਦੇ ਰਹੇ ਆ।
ਮੈਨੂੰ ਲੱਗਦਾ ਲੋਕਾਂ ਨੂੰ, ਲੁਧਿਆਣੇ ਵਾਲਿਆਂ ਨੂੰ ਇੰਨੀ ਲੋੜ ਨਹੀਂ ਹੈਗੀ ਇਹ ਚੀਜ਼ ਦੀ, ਕਿਉਂਕਿ ludhiana ਪਹਿਲੇ ਹੀ ਪੰਜਾਬ ਦਾ ਦਿਲ ਹੈ। ਵਧੀਆ ਇਹ ਮਤਲਬ ਸ਼ਹਿਰ ਆ ਮੰਨਿਆ ਪਰਮੰਨਿਆ, ਕੋਈ ਇਹਨਾਂ ਨੂੰ ਜ਼ਿਆਦਾ ਇਦਾਂ ਦੀਆਂ ਚੀਜ਼ਾਂ ਦੀ ਲੋੜ ਨਹੀਂ, ਇਹ ਜਾਣ ਬੁੱਝ ਕੇ ਹੀ ਮਤਲਬ ਟਾਰਗੇਟ ਕਰਦੇ ਨੇਗੇ। ਬਣਾਇਆ ਹੋਇਆ ਜਿਹੜੀ ਸਰਕਾਰ ਮਤਲਬ ਬਣਦੀਆਂ ਨੇਗੀਆਂ ਸਰਕਾਰਾਂ, ਪਾਰਟੀਆਂ ਆਉਂਦੀਆਂ ਨੇ, ਨੈਸ਼ਨਲ ਪਾਰਟੀਆਂ, ਉਹ ਇਹੋ ਜਿਹੀਆਂ ਕੋਝੀਆਂ ਹਰਕਤਾਂ ਕਰਦੇ ਨੇ। ਉਹਨਾਂ ਨੂੰ ਦੂਜੇ ਸਟੇਟਾਂ ਵੀ ਚਾਹੀਦੇ ਨੇ, ਉਹਨਾਂ ਨੇ ਸੈਂਟਰ ਵੀ ਖੁਸ਼ ਕਰਨੀ ਆ, ਉਹਨਾਂ ਨੇ ਸਾਰੇ ਖੁਸ਼ ਕਰਨੇ ਨੇ। ਜੇ ਸਾਡੀ ਆਪਦੀ ਖੇਤਰੀ ਪਾਰਟੀ ਹੁੰਦੀ, ਜਿਵੇਂ ਬਾਦਲ ਸਾਹਿਬ ਨੇ, ਤੁਸੀਂ ਦੇਖਿਆ ਸੀ ਉਹ ਕੈਨਾਲ ਦੇਖੋ ਹਨਾ, ਆਪਣੀ ਨਹਿਰ ਸੀਗੀ ਜਿਹੜੀ ਉਦੋਂ ਕੱਢਦੇ ਸੀਗੇ, ਪਾਣੀ ਦਿੰਦੇ ਸੀ, ਪਰ ਉਹਨਾਂ ਨੇ ਉਹ ਨਹੀਂ ਜਾਣ ਦਿੱਤਾ ਪਾਣੀ, ਨਾਲੇ ਉਹ ਨਹਿਰ ਢਾਹ ਕੇ ਜ਼ਮੀਨਾਂ ਵਾਪਸ ਕੀਤੀਆਂ ਨਾ। ਇਹ ਇੱਕ ਸੱਚੇ ਲੀਡਰ ਦਾ ਫਰਜ਼ ਬਣਦਾ ਹੀ ਇਹ ਆ। ਮੈਂ ਬੇਨਤੀ ਕਰਦੀ ਆ ਭਗਵੰਤ ਮਾਨ ਸਾਹਿਬ ਨੂੰ ਵੀ ਇਹ ਤੁਹਾਡਾ ਫਰਜ਼ ਬਣਦਾ, ਅੱਜ ਤੁਸੀਂ ਆਪਣੇ ਲੋਕਾਂ ਦੀ ਜ਼ਮੀਨ ਨਾ ਜਾਣ ਦੇਵੋ। ਜ਼ਮੀਨ ਜਾਣ ਨਹੀਂ ਦੇਣੀ ਚਾਹੀਦੀ, ਕਿਉਂਕਿ ਤੁਸੀਂ ਵੀ ਇੱਕ ਕਿਸਾਨ ਦੇ ਪੁੱਤ ਹੋ। ਜਿਹੜੀ ਜ਼ਮੀਨ ਹੁੰਦੀ ਆ ਉਹ ਸਾਡੀ ਮਾਂ ਹੁੰਦੀ ਹੈ, ਕਿਸਾਨ ਦੀ ਮਾਂ ਹੁੰਦੀ ਹੈਗੀ ਸਾਡੀ।
ਪਰ ਇਹ ਗੱਲ ਇਹ ਗੱਲ ਨਾ, ਉਹ ਕਹਿੰਦੇ ਅਸੀਂ ਮੁੱਲ ਦੇ ਰਹੇ ਹਾਂ, ਅਸੀਂ ਮੁੱਲ ਵੀ ਦੇ ਰਹੇ ਹਾਂ, ਅਸੀਂ ਪੈਸੇ ਵੀ ਦੇ ਰਹੇ ਹਾਂ, ਦੂਜੇ ਪਾਸੇ ਅੰਦਰ ਜ਼ਮੀਨ ਵੀ ਦੇ ਰਹੇ ਹਾਂ। ਇੱਕ ਕਿੱਲੇ ਇੱਕ ਕਿੱਲੇ ਦੇ ਬਦਲੇ ਹਜ਼ਾਰ ਗਜ ਤੁਹਾਨੂੰ ਦੇ ਵੀ ਰਹੇ ਹਾਂ, ਮੁੱਲ ਵੀ ਦੇ ਰਹੇ ਹਾਂ ਤੁਹਾਨੂੰ ਪੂਰਾ।
ਚੰਡੀਗੜ੍ਹ ਦੇ ਵਿੱਚ ਵੀ ਇਹੀ ਹੋਇਆ ਸੀਗਾ, ਲੋਕਾਂ ਨੂੰ ਜ਼ਮੀਨਾਂ ਦੇ ਮੁੱਲ ਉਦੋਂ ਦਿੱਤੇ ਗਏ ਸੀ, ਚੰਡੀਗੜ੍ਹ ਵਸਾਇਆ ਸੀ, ਪਰ ਲੋਕ ਅੱਜ ਤੱਕ ਰੋਂਦੇ ਨੇ, ਉਹ ਉਹਨਾਂ ਦੇ ਪੈਸੇ ਉੱਡ ਜਾਂਦੇ ਨੇ। ਵਿਚਾਰੀ ਜਿਹੜੀ ਜਿਹੜਾ ਜ਼ਮੀਨ ਹੁੰਦੀ ਆ ਉਹ ਤਾਂ ਆਪਦੇ ਢਿੱਡ ਪਾਲਦੀ ਆ, ਬੱਚਿਆਂ ਨੂੰ ਵੀ ਪਾਲਦੀ ਆ, ਉਹ ਸਦੀਆਂ ਤੱਕ ਕੋਈ ਵੇਚਦਾ ਨਹੀਂ। ਕਿਸਾਨ ਹਨਾ ਇੱਦਾਂ ਹੀ ਰੱਖਦੇ ਆ, ਸਾਰਾ ਘਰ ਚੱਲਦਾ ਉਹਦੇ ਉੱਪਰ। ਪਰ ਚੰਡੀਗੜ੍ਹ ਜਿਨ੍ਹਾਂ ਨੇ ਜਦੋਂ ਵਸਾਇਆ ਸੀ ਨਾ, ਉਹ ਲੋਕ ਅੱਜ ਮੈਂ ਦੇਖਿਆ ਰੋਂਦੇ ਆ। ਗਾਣਿਆਂ 'ਚ ਵੀ ਦੇਖੋ ਤੁਸੀਂ, ਉਹ ਵੀ ਇੰਟਰਵਿਊ ਸੁਣੋ ਉਹਨਾਂ ਦੀਆਂ, ਉੱਜੜੇ ਨੇ ਉੱਥੋਂ। ਉਹ ਇਹ ਚੀਜ਼ਾਂ ਮਤਲਬ ਨਾ ਜ਼ਮੀਨ ਚੰਗੀਆਂ ਨਹੀਂ ਹੈਗੀਆਂ ਇਹ ਕਿਸੇ ਵਰਗ ਵਾਸਤੇ ਵੀ। ਮੈਨੂੰ ਤਾਂ ਲੱਗਦਾ ਵੀ ਇਹ ਬਹੁਤ ਘਟੀਆ ਹਰਕਤ ਆ ਜਿਹੜੀ ਪੰਜਾਬ ਸਰਕਾਰ ਆ, ਆਪਦੇ ਲੋਕਾਂ ਨਾਲ ਖੜਨਾ ਚਾਹੀਦਾ। ਜਿਵੇਂ ਤੁਸੀਂ ਦੇਖਿਆ ਹੋਊ ਕਿਸਾਨਾਂ ਦੇ ਨਾਲ ਪਹਿਲਾਂ ਧੱਕਾ ਹੁੰਦਾ ਸੀ, ਸਾਡੀ ਬੀਬੀ ਸ਼ੇਰਨੀ ਹਰਸਿਮਰਤ ਕੌਰ ਬਾਦਲ ਜੀ ਕੁਰਸੀ ਨੂੰ ਲੱਤ ਮਾਰ ਕੇ ਆਈ ਸੀਗੀ, ਕਿਸਾਨਾਂ ਦੇ ਨਾਲ ਖੜੀ ਸੀਗੀ ਉਹ। ਉਹ ਕਹਿੰਦੀ ਮੈਨੂੰ ਕਾਸੇ ਦੀ ਲੋੜ ਨਹੀਂ, ਮੈਨੂੰ ਪਹਿਲਾਂ ਮੇਰੇ ਲੋਕ ਚਾਹੀਦੇ ਨੇ। ਜੇ ਮੇਰੇ ਲੋਕ ਸਾਨੂੰ ਚਾਹੁੰਦੇ ਨੇ ਕਿ ਸਾਡੇ ਨਾਲ ਖੜਨ, ਤਾਂ ਉਹ ਆਪਦੀ ਕੁਰਸੀ ਨੂੰ ਲੱਤ ਮਾਰ ਕੇ ਆ ਗਈ ਵੀ ਮੇਰੇ ਲੋਕ ਦੁਖੀ ਨੇ। ਪਰ ਅੱਜ ਦਾ ਕਿਉਂ ਨਹੀਂ? ਅੱਜ ਦੀ ਪਾਰਟੀ
ਪਰ ਜਦੋਂ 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 ਕਾਨੂੰਨ ਬਣੇ ਸੀ ਉਦੋਂ ਤਾਂ ਆਪਾਂ ਨਾਲ ਖੜੇ ਸੀ।
ਦੇਖੋ, ਮੇਰੀ ਗੱਲ ਸੁਣੋ, ਉਦੋਂ ਕਾਨੂੰਨ ਬਣੇ ਨੇ, ਉਹਨਾਂ ਨੇ ਆ ਕੇ ਕਿਸਾਨ ਜਥੇਬੰਦੀਆਂ ਨਾਲ ਰਾਇਵਾੜੀ ਕੀਤੀ ਆ ਨਾ, ਉਹਨਾਂ ਨਾਲ ਰਾਇ ਕੀਤੀ ਆ। ਇਹਨਾਂ ਨੇ ਕਿਹਾ, ਉਹ ਹਜੇ ਸਵਾਲ ਜਵਾਬ ਹੀ ਹੋ ਰਹੇ ਸੀ, ਉਹਨਾਂ ਨੇ ਕਿਹਾ ਵੀ ਦੇਖੋ ਵਧੀਆ ਕਹਿ ਰਹੇ ਨੇ, ਆਪਦੀਆਂ ਕਿਸਾਨ ਜਥੇਬੰਦੀਆਂ ਨੂੰ ਆ ਕੇ ਕਿਹਾ ਬੀਬਾ ਜੀ ਨੇ ਤੇ ਬਾਦਲ ਸਾਹਿਬ ਨੇ। ਤੇ ਇਹਨਾਂ ਨੇ ਜਦੋਂ ਕਿਹਾ ਵੀ ਇਹਦੇ ਵਿੱਚ ਤਾਂ ਆਪਣਾ ਘਾਟਾ, ਇਹਦੇ ਵਿੱਚ ਬਹੁਤ ਵੱਡਾ ਨੁਕਸਾਨ ਆ, ਬੀਬਾ ਜੀ ਤੇ ਬਾਦਲ ਸਾਹਿਬ ਨੇ ਜਾ ਕੇ ਮੋਦੀ ਸਾਹਿਬ ਨੂੰ ਕਿਹਾ ਵੀ ਨਹੀਂ, ਰੱਦ ਕਰੋ, ਇਹ ਨਹੀਂ ਚਾਹੀਦੇ, ਇਹਨਾਂ ਦੇ ਵਿੱਚ ਬਹੁਤ ਨੁਕਸਾਨ ਆ ਕਿਸਾਨਾਂ ਦਾ। ਤੇ ਉਹਨਾਂ ਨੇ ਮੰਨਿਆ ਨਹੀਂ, ਕਹਿੰਦੇ ਅਸੀਂ ਤਾਂ ਐਂ ਕਰਾਂਗੇ ਧੱਕੇ ਨਾਲ। ਬੀਬੀ ਕਹਿੰਦੀ ਫਿਰ ਕਰ ਲਓ ਧੱਕੇ ਨਾਲ। ਉਹਨਾਂ ਨੇ ਫਿਰ ਕਿਹਾ ਵੀ ਕਰ ਲਓ ਧੱਕੇ ਨਾਲ, ਅਸੀਂ ਤਾਂ ਆਪਦੇ ਲੋਕਾਂ ਨਾਲ ਖੜਾਂਗੇ। ਉਹ ਫਿਰ ਖੜੇ ਨੇਗੇ ਆ ਕੇ। ਇਹ ਐ ਨਹੀਂ ਹੈਗਾ ਵੀ ਉਹ ਕਾਨੂੰਨ ਉਹਨਾਂ ਨੇ ਬਣਵਾਤੇ ਜਾਂ ਉਹਨਾਂ ਨੇ ਰਾਇ ਨਾ। ਉਦੋਂ ਭਗਵੰਤ ਮਾਨ ਸਾਹਿਬ ਵੀ ਵਿੱਚ ਸੀ, ਕੈਪਟਨ ਸਾਹਿਬ ਵੀ ਵਿੱਚ ਸੀ, ਉਹਨਾਂ ਨੂੰ ਵੀ ਮਾੜਾ ਜਿਹਾ ਪੁੱਛਿਆ ਕਰੋ।
ਪਰ ਇਹ ਗੱਲ ਹੈ, ਹੁਣ ਕਿਸਾਨ, ਤੁਸੀਂ ਸੋਚਦੇ ਹੋ ਵੀ ਕਿਸਾਨ ਦਾ ਨੁਕਸਾਨ ਹੈ? ਸਿੱਧੇ ਤੌਰ ਤੇ ਕਿਸਾਨ ਖਤਮ ਹੋ
ਬਹੁਤ ਵੀਰੇ, ਕਿਸਾਨ ਦਾ ਕੀ ਨੁਕਸਾਨ ਆ, ਸਾਰੇ ਵਰਗ ਦਾ।
ਆ ਜਿਹੜੇ ਤੁਹਾਡੇ ਆਲੇ ਦੁਆਲੇ ਸ਼ਹਿਰ ਦੇ ਵਿੱਚ ਵਪਾਰੀ ਨੇ, ਹੋਰ ਨੇ, ਸਾਰਿਆਂ ਦੀ ਮੈਨੂੰ ਤਾਂ ਲੱਗਦਾ ਸਾਰਿਆਂ ਦਾ ਨੁਕਸਾਨ ਹੈ, ਇਕੱਲੇ ਕਿਸਾਨ ਦਾ ਨੁਕਸਾਨ ਨਹੀਂ।
ਕਿਉਂ ਨੁਕਸਾਨ ਕਿਉਂ ਆ?
ਕਿਉਂ ਵੀਰੇ? ਫਸਲਾਂ ਦਾ ਜਿਹੜਾ ਜਦੋਂ ਫਸਲਾਂ ਹੁੰਦੀਆਂ ਨੇ ਉਹ ਵੇਚਦੇ ਨੇਗੇ, ਵਪਾਰ ਇੱਥੇ ਕਰਦੇ ਨੇ ਤੁਹਾਡੇ ਸ਼ਹਿਰ ਦੇ ਨੇੜੇ ਤੇੜੇ, ਉਹ ਕਿੰਨੀਆਂ ਫਸਲਾਂ ਖਰਾ ਕਿੰਨੀਆਂ ਜ਼ਮੀਨਾਂ ਇਹ ਮਤਲਬ ਲੈ ਜਾਣਗੇ, ਫਿਰ ਉਹ ਫਸਲਾਂ ਕਿੱਧਰ ਜਾਣਗੀਆਂ? ਮਾੜਾ ਮੋਟਾ ਨੁਕਸਾਨ ਤਾਂ ਹੋਊਗਾ।
ਕਿਸਾਨ ਨੂੰ ਮੌਕਾ ਤਾਂ ਦਿੱਤਾ ਬਿਜ਼ਨਸ ਕਰਨ ਦਾ, ਉਹ ਕਹਿੰਦੇ ਤੁਹਾਨੂੰ ਅੰਦਰ ਕਮਰਸ਼ੀਅਲ
ਇਹ ਕੀ ਹੈ? ਨਹੀਂ ਕਰਨਾ ਬਿਜ਼ਨਸ ਵੀਰੇ, ਕਿਸਾਨ ਨੇ ਨਹੀਂ ਕਰਨਾ। ਤੁਸੀਂ ਇਕੱਲੇ ਇਕੱਲੇ ਕਿਸਾਨ ਨੂੰ ਜਾ ਕੇ ਪੁੱਛ ਲਓ ਜੇ ਉਹ ਖੁਸ਼ ਨੇਗੇ ਵੀ ਜ਼ਮੀਨਾਂ ਦੇਣ ਨੂੰ, ਜਮਾ ਖੁਸ਼ ਨਹੀਂ ਹੈਗੇ। ਇਹ ਤਾਂ ਧੱਕੇ ਨੇਗੇ, ਸਾਰੇ ਧੱਕੇ ਨੇ।
ਤੁਹਾਡੇ ਤੁਸੀਂ ਤੁਸੀਂ ਕਿਹੜੇ ਏਰੀਆ ਤੋਂ?
ਮੈਂ ਮਾਨਸਾ ਜ਼ਿਲ੍ਹੇ ਤੋਂ ਇਸਤਰੀ ਵਿੰਗ ਦੀ ਜ਼ਿਲ੍ਹਾ ਪ੍ਰਧਾਨ ਹਾਂ।
ਤੁਸੀਂ ਉੱਥੇ ਸੁਣੀ ਹੈ ਗੱਲ ਜਾਂ ਤੁਹਾਡੇ ਉੱਥੇ ਆਸ-ਪਾਸ ਕਿਸਾਨਾਂ ਨਾਲ ਗੱਲ ਕੀਤੀ ਆ, ਉਹ ਕੀ ਕਹਿੰਦੇ ਨੇ? ਵੈਸੇ ਉੱਥੇ ਤਾਂ ਉੱਥੇ ਤਾਂ ਇਹ ਇੱਥੇ ਤੱਕ ਪਹੁੰਚੇ ਨਹੀਂ, ਲੁਧਿਆਣੇ ਦੇ ਆ, ਲੁਧਿਆਣੇ ਦੇ ਆਸ-ਪਾਸ ਪਿੰਡਾਂ ਦੇ ਆ, ਜਗਰਾਉਂ ਦੇ ਜਾਂ ਮੋਗੇ ਦੇ ਕੁਝ ਪਿੰਡਾਂ ਦੇ ਆ, ਉਹ ਕੀ ਕਹਿੰਦੇ ਨੇ ਇਸ ਤੇ?
ਸਾਰੇ ਸਾਨੂੰ ਦਰਦ ਹੈ ਵੀਰੇ, ਅਸੀਂ ਆਪਣੇ ਭਰਾਵਾਂ ਦੇ ਨਾਲ ਖੜਨ ਆਏ ਆਂਗੇ। ਸਾਨੂੰ ਦਰਦ ਹੈ ਇਹਨਾਂ ਦਾ। ਕਿਉਂ ਨਹੀਂ ਸਾਡੇ ਉੱਥੇ ਰੌਲਾ ਪਿਆ ਹੋਇਆ ਵੀ ਅੱਜ ਉੱਥੇ ਜ਼ਮੀਨਾਂ ਲੈਂਦੇ ਨੇ, ਕੱਲ੍ਹ ਨੂੰ ਇੱਧਰ ਵੀ ਲੈਣਗੇ, ਕਿਉਂ ਨਹੀਂ ਹੈਗਾ? ਦਰਦ ਹੁੰਦਾ ਤਾਂ ਖੜੇ ਆਂਗੇ। ਸਾਰੇ ਕਿਤੇ ਰੌਲਾ ਪੈ ਚੁੱਕਿਆ ਇਹਦਾ ਵੀ ਧੱਕਾ ਕਰਦੇ ਨੇ, ਧੱਕਾ ਕਰਦੇ ਨੇ, ਸੈਂਟਰ ਨਾਲ ਰਲ ਕੇ ਧੱਕਾ ਕਰਦੇ ਨੇ, ਪੰਜਾਬ ਸਰਕਾਰ ਵੀ ਧੱਕਾ ਕਰਦੀ ਹੈ, ਕਿਸੇ ਦੀ ਸੁਣਦੇ ਨੇ ਇਹ? ਇਹਨਾਂ ਦੀ ਗਾਂਹ ਮੈਨੂੰ ਲੱਗਦਾ ਕੋਈ ਸੁਣਦਾ ਨਹੀਂ ਹੈਗਾ ਇਹਨਾਂ ਨੂੰ, ਇਹਨਾਂ ਦੀ ਆਪਦੀ ਪੁੱਗਦੀ ਹੋਈ ਨਹੀਂ ਹੈਗੀ। ਮੁੱਖ ਮੰਤਰੀ ਸਾਹਿਬ, ਮੰਤਰੀ ਸਾਹਿਬ, ਐਮਐਲਏ ਸਾਹਿਬ ਐਵੇਂ ਹੀ ਨੇ, ਮੈਨੂੰ ਲੱਗਦਾ ਇਹਨਾਂ ਦੀ ਕੋਈ ਸੁਣਦਾ ਨਹੀਂ। ਜੇ ਕੋਈ ਸੁਣਦਾ ਹੋਣ, ਇਹਨਾਂ ਨੂੰ ਦਰਦ ਹੋਵੇ, ਆਪਦੇ ਪੰਜਾਬੀਆਂ ਦੇ ਨਾਲ ਖੜਨ।
ਉਹ ਤਾਂ ਕਹਿੰਦੇ ਤਿੰਨ ਗੁਣਾ ਮੁੱਲ ਵੀ ਦੇਵਾਂਗੇ ਅਸੀਂ ਤਾਂ।
ਕਹਿ ਦੇ ਦਿਓ ਕੋਈ ਨਾ, ਕਿਸਾਨਾਂ ਕੋਲੇ ਆ ਜਾਓ, ਕਹਿ ਉਹਨਾਂ ਨੂੰ ਪੁੱਛ ਲਿਓ ਫਿਰ।
ਤਾਂ ਇਸ ਸਮੇਂ ਪ੍ਰਬੰਧ ਸਿੰਘ ਬੰਟੀ ਰਵਾਣਾ ਮੇਰੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਦਾਂ ਦੇਖਦੇ ਹੋ? ਕਿਉਂਕਿ ਇੱਕ ਪਾਸੇ ਗੱਲ ਆਉਂਦੀ ਆ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲੇ ਜ਼ਮੀਨ ਜਿਹੜੀ ਆ ਉਹ ਕਿਸਾਨਾਂ ਦੀ ਐਕਵਾਇਰ ਹੋਣ ਵਾਲੀ ਆ, ਤੇ ਦੂਜੇ ਪਾਸੇ ਸਰਕਾਰ ਇਹ ਗੱਲ ਕਹਿ ਰਹੀ ਆ ਵੀ ਅਸੀਂ ਜਿਹੜਾ ਮੁੱਲ ਹੈ ਉਸ ਤੋਂ ਤਿੰਨ ਗੁਣਾ ਵੱਧ ਦੇਵਾਂਗੇ। ਕੁਝ ਕਿਸਾਨਾਂ ਨੇ ਵੀ ਕਹਿਤਾ ਵੀ ਸਾਡੀ ਜ਼ਮੀਨ ਚਲੀ ਜਾਵੇ, ਸਾਨੂੰ ਇੰਨਾ ਫਰਕ ਨਹੀਂ ਪੈਂਦਾ।
ਮੈਨੂੰ ਇੱਕ ਗੱਲ ਦੱਸੋ, ਜੇ ਐਡੀ ਵਧੀਆ ਸਰਕਾਰ ਦੀ ਸਕੀਮ ਹੋਵੇ ਤੇ ਫਿਰ ਇੰਨੀ ਹਾਹਾਕਾਰ ਕਿਉਂ ਮੱਚਦੀ ਉਸ ਦਿਨ ਦੀ? ਚੌਵੀ ਹਜ਼ਾਰ ਏਕੜ ਵਾਹੀਯੋਗ ਜ਼ਮੀਨ ਤੁਸੀਂ ਐਕਵਾਇਰ ਕਰਕੇ ਤਕਰੀਬਨ ਬੱਤੀ ਤੇਤੀ ਪਿੰਡਾਂ ਦੇ ਕਿਸਾਨਾਂ ਨੂੰ ਭੁੱਖਾ ਮਾਰਨਾ ਚਾਹੁੰਦੇ ਹੋ। ਕੀ ਕਰੋਗੇ ਤੁਸੀਂ? ਕੀ ਕਹਿ ਰਹੇ ਹੋ? ਕਿਸਾਨਾਂ ਦੀ ਸਹਿਮਤੀ ਹੋਵੇ, ਤੇ ਜੇ ਸਹਿਮਤੀ ਹੁੰਦੀ ਤਾਂ ਫਿਰ ਰੌਲਾ ਹੀ ਨਹੀਂ ਪੈਣਾ ਸੀ। ਫਿਰ ਸਹਿਮਤੀ ਲੈ ਕੇ ਐਕਵਾਇਰ ਕਰਨ ਦੇ ਨੋਟਿਸ ਕੱਢ ਦਿੰਦੇ। ਮੁੱਦਾ ਕੀ ਹੈ ਜੀ ਕਿ ਨੋਟਿਸ ਕੱਢ ਕੇ ਲੋਕਾਂ ਤੋਂ ਪੈਸੇ ਲੈ ਕੇ ਇੱਕ ਕਰੋੜ ਰੁਪਈਆ ਪਰ ਏਕੜ ਦਾ ਰੇਟ ਚੱਲ ਰਿਹਾ ਤੇ ਉਹ ਜ਼ਮੀਨਾਂ ਵਿੱਚੋਂ ਕੱਢਣੀਆਂ। ਇਲੈਕਸ਼ਨ ਤੋਂ ਪਹਿਲਾਂ ਹਜ਼ਾਰ ਪੰਦਰਾਂ ਸੌ ਕਰੋੜ ਰੁਪਈਆ ਇਕੱਠਾ ਕਰਨਾ, ਇਸ ਇਲੈਕਸ਼ਨ ਵਾਸਤੇ ਵੀ ਇਕੱਠਾ ਕਰਨਾ। ਜਿਹੜੀ ਗਾਂਹ ਦਿੱਲੀ 'ਚ ਹੁਣ ਸਰਕਾਰ ਤਾਂ ਹੈ ਨਹੀਂ, ਉਹ ਗਾਂਹ ਤਿੰਨ ਸਾਲਾਂ ਨੂੰ ਇਲੈਕਸ਼ਨ ਆਉਣੀ ਹੈ, ਚਾਰਾਂ ਨੂੰ, ਉਹਦੇ ਵੀ ਪੈਸੇ ਹੁਣ ਇਕੱਠੇ ਕਰਨ ਤੇ ਲੱਗੇ ਪਏ ਆ।
ਪਰ ਇੱਕ ਗੱਲ ਆਉਂਦੀ ਆ ਵੀ ਦੂਜੇ ਪਾਸੇ ਲਗਾਤਾਰ ਇਹ ਕਹਿ ਰਹੇ ਅਸੀਂ ਧੱਕਾ ਨਹੀਂ ਕਰਾਂਗੇ, ਜਿਹੜਾ ਆਪ ਜ਼ਮੀਨ ਦੇਣਾ ਚਾਹੁੰਦਾ ਉਹ ਦਵੇ, ਸਾਡੇ ਵੱਲੋਂ ਕੋਈ ਧੱਕਾ ਨਹੀਂ ਕੀਤਾ ਜਾਵੇਗਾ, ਅਤੇ ਹਜ਼ਾਰ ਗੱਜ ਜਿਹੜਾ ਅਸੀਂ ਅੰਦਰ ਦੇ ਦਾਂਗੇ, ਜੇ ਕੋਈ ਕਮਰਸ਼ੀਅਲ ਜ਼ਮੀਨ ਲੈਣਾ ਚਾਹੁੰਦਾ ਦੋ ਸੌ ਗੱਜ ਅਸੀਂ ਉਹ ਵੀ ਦੇ ਦਾਂਗੇ।
ਬ੍ਰਦਰ, ਫਿਰ ਲੋਕਾਂ ਦੀ ਸਹਿਮਤੀ ਲੈ ਕੇ ਨੋਟਿਸ ਕੱਢਣਾ ਸੀ ਨਾ, ਮੈਂ ਉਹੀ ਗੱਲ ਕਹਿ ਰਿਹਾ। ਫਿਰ ਤੁਸੀਂ ਇੱਕ ਬਲੈਂਕਟ ਨੋਟਿਸ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਕਿੱਲਿਆਂ ਦਾ ਕੱਢਤਾ, ਬੱਤੀ ਪਿੰਡਾਂ ਦੇ ਵਿੱਚ ਤੁਸੀਂ ਨੋਟਿਸ ਜਾਰੀ ਕਰਤੇ, ਫਿਰ ਸਹਿਮਤੀ ਲੈ ਲੈਂਦੇ ਪਹਿਲਾਂ ਕਿਸਾਨਾਂ ਦੀ। ਜੇ ਐਡੀ ਤੁਹਾਡੀ ਸਕੀਮ ਉਹਨਾਂ ਨੂੰ ਚੰਗੀ ਲੱਗਦੀ, ਤੁਹਾਨੂੰ ਸਹਿਮਤੀ ਨਾਲ ਦੇ ਦਿੰਦੇ।
ਇਹ ਤੁਸੀਂ ਲੋਕਾਂ ਨੂੰ ਮੂਰਖ ਬਣਾਉਣ ਦੀ ਕੋਸ਼ਿਸ਼ ਨਾ ਕਰੋ। ਤੁਸੀਂ ਕੀ ਕਹਿੰਦੇ ਹੋ ਕਿ ਅਸੀਂ ਹਜ਼ਾਰ ਗਜ ਦਾ ਪਲਾਟ ਦੇ ਦਿਆਂਗੇ ਜਾਂ ਅਸੀਂ ਕਮਰਸ਼ੀਅਲ ਦੇ ਦਿਆਂਗੇ ਤੁਹਾਨੂੰ ਜਗ੍ਹਾ। ਚੌਵੀ ਹਜ਼ਾਰ ਏਕੜ ਡਿਵੈਲਪ ਕਰਨ ਤੇ ਕਿੰਨੇ ਸਾਲ ਲੱਗਣਗੇ? ਆ ਕਿੰਨੀਆਂ ਐਸਟੇਟ ਆ ਤੁਹਾਡੇ ਗੁਆਂਢ ਚ, ਉਹ ਕਿਹੜੀ ਈਰੀਓ ਕਾਲੋਨੀ ਹੈ, ਕੀ ਹੈ ਆਈਰੀਓ, ਵੀਹ ਸਾਲ ਮੈਨੂੰ ਹੋ ਗਏ ਵਹਿੰਦੇ ਨੂੰ। ਉਹ ਉਹ ਨਿੱਕੀ ਜੀ ਕਾਲੋਨੀ ਤਾਂ ਅਜੇ ਤਾਈਂ ਡਿਵੈਲਪ ਨਹੀਂ ਹੋਈ।
ਉਹ ਤਾਂ ਉਹ ਤਾਂ ਖਤਮ ਹੀ ਹੋ ਗਿਆ, ਤਾਂ ਕਿਸੇ ਹੋਰ ਕੋਲ ਚਲੀ ਗਈ।
ਉਹੀ ਗੱਲ ਕਰ ਰਹੇ ਆ ਨਾ ਜੀ, ਚੌਵੀ ਹਜ਼ਾਰ ਏਕੜ ਡਿਵੈਲਪ ਕਰਨ ਚ ਪੱਚੀ ਤੀਹ ਸਾਲ ਲੱਗ ਜਾਂਦੇ ਆ, ਤੇ ਤੀਹ ਸਾਲ ਫਿਰ ਲੋਕ ਕੀ ਤੁਹਾਡੇ ਮੂੰਹ ਵੱਲ ਵੇਖੀ ਜਾਣਗੇ ਬੈਠੇ? ਕੋਈ ਲੋਨ ਨਹੀਂ ਲੈ ਸਕਦਾ ਉਹਦੇ ਤੇ, ਕੋਈ ਫਰਦ ਤੇ ਨੋਟ ਚੜ ਗਏ ਤੁਹਾਡੇ ਤੇ ਫਿਰ ਲੋਕ ਜਾਣ ਕਿੱਥੇ ਜੀ? ਤੁਸੀਂ ਉਹਨਾਂ ਦੀ ਜ਼ਮੀਨ ਲੈ ਰਹੇ ਹੋ ਕਿਸਾਨ ਦੀ, ਰੋਟੀ ਕਿੱਥੋਂ ਖਾਊਗਾ? ਕੰਮ ਕਾਮੇ ਜਿਹੜੇ ਕਿਸਾਨਾਂ ਦੇ ਵਿੱਚ ਖੇਤਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਮਜ਼ਦੂਰ ਭਰਾ, ਉਹ ਕਿੱਥੇ ਜਾਣਗੇ? ਲੋਕਾਂ ਦੇ ਘਰ ਵਿੱਚ ਆ ਰਹੇ ਆ, ਲੋਕਾਂ ਦੇ ਡੰਗਰ ਪਸ਼ੂ ਰੱਖੇ ਹੋਏ ਆ, ਕਿੱਥੇ ਜਾਣ ਲੋਕ ਯਾਰ? ਇਹ ਲੋਕਾਂ ਦਾ ਰੁਜ਼ਗਾਰ ਹੈ, ਲੋਕਾਂ ਦੀ ਭਾਵਨਾਵਾਂ ਜੁੜੀਆਂ ਹੋਈਆਂ ਇੱਥੇ, ਤੇ ਤੁਸੀਂ ਉਹਨਾਂ ਦੀ ਬਿਨਾਂ ਸਹਿਮਤੀ ਤੋਂ ਨੋਟਿਸ ਕੱਢ ਕੇ ਤੇ ਤੁਸੀਂ ਉਹਨਾਂ ਦੀਆਂ ਜ਼ਮੀਨਾਂ ਤੇ ਉਹ ਨੋਟ ਚੜਾ ਕੇ ਤੇ ਅੱਜ ਉਹਨਾਂ ਨੂੰ ਵਿਹਲਾ ਕਰਨ ਨੂੰ ਫਿਰਦੇ ਹੋ।
ਇੱਕ ਇਹ ਵੀ ਇੱਕ ਇਹ ਵੀ ਗੱਲ ਆ, ਲੁਧਿਆਣੇ 'ਚ ਕਈ ਜ਼ਮੀਨਾਂ ਇਹੋ ਜਿਹੀਆਂ ਨੇ ਜਿਹੜੀ ਆਰਮੀ ਦੇ ਅੰਡਰ ਆਉਂਦੀਆਂ ਨੇ, ਉਹ ਵੀ ਇਸ ਮੈਪ ਦੇ ਵਿੱਚ ਆ ਗਈਆਂ ਨੇ। ਉਹ ਕਿਸ ਤਰੀਕੇ ਨਾਲ ਸਰਕਾਰ ਲੈ ਲਊਗੀ?
ਲੁੱਟ ਮੱਚੀ ਹੈ, ਮੈਂ ਤੁਹਾਨੂੰ ਉਹੀ ਗੱਲ ਕਹਿ ਰਿਹਾ ਨਾ, ਦੇਖਿਆ ਹੀ ਕੁਛ ਨਹੀਂ ਜੀ। ਚੌਵੀ ਹਜ਼ਾਰ ਏਕੜ ਦਾ ਤੁਸੀਂ ਨੋਟਿਸ ਕੱਢਤਾ, ਪਤਾ ਵੀ ਐਕਵਾਇਰ ਨਹੀਂ ਹੋਣੀ, ਲੋਕਾਂ ਦੇ ਵਿੱਚ ਬਹੁਤ ਹਾਹਾਕਾਰ ਮੱਚੀ ਹੈ, ਲੋਕ ਵਿਰੋਧ ਕਰਨਗੇ। ਮੁੱਦਾ ਸਿਰਫ ਇਹ ਹੈ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਵਿੱਚ ਆਈਆਂ ਉਹਨਾਂ ਤੋਂ ਪੈਸੇ ਲੈ ਕੇ ਜੇਬਾਂ ਗਰਮ ਕਰਕੇ ਆਮ ਆਦਮੀ ਪਾਰਟੀ ਦਾ ਖਜ਼ਾਨਾ ਭਰ ਕੇ ਤੇ ਉਹ ਜ਼ਮੀਨਾਂ ਵਿੱਚੋਂ ਕੱਢ ਦਿਓ। ਆਹ ਮੁੱਦਾ ਇਸ ਚੀਜ਼ ਦਾ।
ਉਹ ਤਾਂ ਕਹਿੰਦੇ ਵੀ ਲੈਂਡ ਪੂਲਿੰਗ ਪਾਲਿਸੀ ਜਿਹੜੀ ਆ, ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਆਈ ਸੀ।
ਤੇ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਕਦੇ ਧਰਨਾ ਨਹੀਂ ਲੱਗਿਆ ਸੀ ਕਿਤੇ। ਲੋਕ ਐਡੀਆਂ ਵਧੀਆ ਪਾਲਿਸੀਜ਼ ਸੀ ਕਿ ਲੋਕ ਆਪਦੀ ਮਰਜ਼ੀ ਨਾਲ ਜ਼ਮੀਨ ਦੇ ਕੇ ਜਾਂਦੇ ਸੀ। ਤੇ ਅਕਾਲੀ ਦਲ ਦੀ ਸਰਕਾਰ ਗਈ ਨੂੰ ਅੱਠ ਸਾਲ ਹੋ ਗਏ, ਅੱਜ ਆਪਦੀ ਗੱਲ ਕਰੋ ਇੱਥੇ, ਤੁਹਾਡੀਆਂ ਕੀ ਪਾਲਿਸੀਜ਼ ਹੈ? ਕਹਿਣੀ ਤੇ ਕਥਨੀ 'ਚ ਕੀ ਫਰਕ ਹੈ? ਪੰਜਾਬ ਨੂੰ ਹਰ ਪੱਖੋਂ ਮਾਰਨ ਤੇ ਲੱਗੇ ਹੈ, ਚਾਹੇ ਜ਼ਮੀਨਾਂ ਖੋਹ ਕੇ ਲੈ ਲਓ, ਚਾਹੇ ਪੰਜਾਬੀਆਂ ਦੀਆਂ ਨੌਕਰੀਆਂ ਲੈ ਲਓ। ਅੱਜ ਨੌਕਰੀ ਪੰਜਾਬ ਦੇ ਵਿੱਚ ਸਾਰੇ ਬਾਹਰਲਿਆਂ ਨੂੰ ਮਿਲ ਰਹੀ ਹੈ। ਸਾਡੇ ਯੂਨੀਵਰਸਿਟੀ ਬਾਬੇ ਫਰੀਦ ਦਾ ਕਿੰਨਾ ਰੌਲਾ ਪਿਆ ਉੱਥੇ, ਵਾਈਸ ਚਾਂਸਲਰ ਲਾਤਾ ਹਿਮਾਚਲ ਤੋਂ, ਸਾਰਾ ਹਿਮਾਚਲ ਲਿਆ ਕੇ ਭਰਤੀ ਕਰਤਾ ਉਹਨੇ ਉੱਥੇ, ਤੇ ਪੰਜਾਬ ਦੇ ਮੁੰਡੇ ਜਿਹੜੇ ਲੱਗੇ ਸੀ ਉਹਨਾਂ ਨੂੰ ਕੱਢਤਾ। ਤੁਸੀਂ ਇੰਸਪੈਕਟਰਾਂ ਦੀ ਪਿੱਛੇ ਜੇ ਭਰਤੀ ਹੋਈ ਮਾਨਸਾ ਡਿਸਟ੍ਰਿਕਟ, ਸੱਤ ਇੰਸਪੈਕਟਰ ਭਰਤੀ ਹੋਏ, ਛੇ ਪੰਜਾਬ ਚੋਂ ਬਾਹਰਲੇ ਸੀ। ਨੌਕਰੀਆਂ ਸਾਡੀਆਂ ਖੋਹ ਰਹੇ ਹੋ, ਵਪਾਰ ਸਾਡਾ ਖੋਹ ਰਹੇ ਹੋ, ਜ਼ਮੀਨਾਂ ਸਾਡੀਆਂ ਖੋਹ ਰਹੇ ਹੋ, ਤੇ ਫਿਰ ਇਹੀ ਸਜ਼ਾ ਦੇ ਰਹੇ ਹੋ ਲੋਕਾਂ ਨੂੰ ਕਿ ਤੁਹਾਨੂੰ ਐਡੀ ਵੱਡੀ ਬਹੁਮਤ ਦਿੱਤੀ ਸੀ।
ਲੁਧਿਆਣੇ ਨੂੰ ਕੀ ਇੰਨੀ ਜ਼ਮੀਨ, ਇੰਨੀ ਅਰਬਨ ਐਸਟੇਟਸ ਦੀ ਲੋੜ ਹੈਗੀ ਆ ਲੁਧਿਆਣੇ ਦੇ ਲੋਕਾਂ ਨੂੰ?
ਤੁਸੀਂ ਲੋਕਲ ਹੋ ਤਾਂ ਤੁਸੀਂ ਮੈਨੂੰ ਦੱਸ ਦਿਓ, ਲੋੜ ਹੈਗੀ ਪੱਚੀ ਹਜ਼ਾਰ ਕਿੱਲੇ ਦੀ? ਪੱਚੀ ਹਜ਼ਾਰ ਕਿੱਲੇ ਤਾਂ ਮੈਨੂੰ ਸ਼ਾਇਦ ਸਾਰਾ ludhiana ਨਹੀਂ ਹੋਣਾ, ਇੱਕ ਹੋਰ ਨਵਾਂ ludhiana ਉੱਥੇ ਬਣਾਉਣਾ, ਨਿਊ ludhiana ਬਣਾਉਣਾ।
ਨਿਊ ludhiana ਹੀ ਕਹਿ ਰਹੇ ਆ।
ਲੋਕਾਂ ਦੀ ਸਹਿਮਤੀ ਲਓ, ਕੋਈ ਲੋਕਾਂ ਨੂੰ ਉਹੋ ਜਿਹੀ ਚੀਜ਼ ਦਿਓ ਕਿ ਲੋਕ ਤੁਹਾਡਾ ਆਫਰ ਰੈਜ਼ਿਸਟ ਹੀ ਨਾ ਕਰ ਸਕਣ। ਅੱਜ ਤੁਸੀਂ ਯਾਰ ਬਲੈਂਕਟ, ਮੈਂ ਚਾਹੇ ਮੇਰੀ ਜ਼ਮੀਨ ਹੈ ਫੋਰ ਐਗਜ਼ਾਮਪਲ, ਮੈਂ ਨਹੀਂ ਦੇਣੀ ਚਾਹੁੰਦਾ, ਚਾਹੇ ਜਿੰਨਾ ਮਰਜ਼ੀ ਮੈਨੂੰ ਤੁਸੀਂ ਦੇ ਦਿਓ, ਕਿਵੇਂ ਮੈਨੂੰ ਕੰਪੈਲ ਕਰ ਲਓਗੇ ਤੁਸੀਂ? ਅੱਜ ਮੇਰੇ ਫਰਦਾਂ ਦੇ ਵਿੱਚ ਐਂਟਰੀਆਂ ਚੜ੍ਹਾਤੀਆਂ, ਮੈਂ ਕੋਈ ਲੋਨ ਲੈਣਾ, ਕੋਈ ਕਾਰੋਬਾਰ ਕਰਨਾ, ਕਿਵੇਂ ਕਰਾਂ ਮੈਂ ਉਸ ਚੀਜ਼?
ਸੋ ਇਹ ਲੋਕ ਸਬਕ ਸਿਖਾਉਣਗੇ। ਲੋਕਾਂ ਦਾ ਹੜ੍ਹ ਜਿਹੜਾ ਆਇਆ, ਇੱਕ ਸੰਕੇਤ ਹੈ ਸਰਕਾਰ ਵਾਸਤੇ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਹੋਣ ਵਾਲਾ।
ਪਰ ਇੱਕ ਪਾਸੇ ਇਹ ਵੀ ਆ, ਪੰਜਾਬ ਦੇ ਕਿਸਾਨ ਕਲੋਨਾਈਜ਼ਰਾਂ ਨੂੰ ਤਾਂ ਆਪਣੀ ਜ਼ਮੀਨਾਂ ਵੇਚਦੇ ਹੀ ਆ। ਆ ਇੱਥੇ ਮੈਂ ਦੂਰ ਨਹੀਂ ਜਾਂਦਾ, ਇੱਥੇ ਸਾਊਥ ਸਿਟੀ ਵੱਲ ਚਲਾ ਜਾਂਦਾ, ਸਨਵਿਊ ਬਣੀ ਆ, ਹੋਰ ਕਿੰਨੀਆਂ ਬਣੀਆਂ ਨੇ, ਤੇ ਕਿਸਾਨਾਂ ਨੇ ਕਮਾਇਆ ਹੀ ਆ। ਕਿਸਾਨ ਜਿਨ੍ਹਾਂ ਕੋਲ ਕੁਝ ਨਹੀਂ ਹੁੰਦਾ ਸੀ, ਕਿਉਂਕਿ ਆ ਪਿੰਡਾਂ ਦੇ ਵਿੱਚ ਕੋਈ ਵੱਡੀ ਜ਼ਮੀਨ ਨਹੀਂ ਸੀ, ਕਿਸੇ ਕੋਲ ਇੱਕ ਕਿੱਲਾ ਦੋ ਕਿੱਲਾ ਸੀ।
ਮੇਰੇ ਵੀਰ ਮੇਰੇ ਵੀਰ ਮੈਂ ਆਪਦੀ ਮਰਜ਼ੀ ਨਾਲ ਚਾਹੇ ਕਿਸੇ ਨੂੰ ਦੇਵਾਂ, ਚਾਹੇ ਕਿਸੇ ਨੂੰ ਦਾਨ ਕਰਾਂ, ਸਰਕਾਰ ਕੌਣ ਹੁੰਦੀ ਹੈ? ਠੇਕਾ ਲੱਗਦੀ ਹੈ ਸਰਕਾਰ ਮੇਰੇ ਤੋਂ ਮੇਰੀ ਜ਼ਮੀਨ ਮੇਰੀ ਮਰਜ਼ੀ ਤੋਂ ਖਿਲਾਫ ਲੈ ਜਾਵੇ? ਇਹ ਕੀ ਜਸਟੀਫਿਕੇਸ਼ਨ ਹੈ ਜੀ? ਮੈਂ ਆਪਦੀ ਜ਼ਮੀਨ ਰਾਜਸਥਾਨ 'ਚ ਵੇਚ ਕੇ ਆਇਆ, ਇਹਦਾ ਮਤਲਬ ਇਹ ਥੋੜੀ ਕਿ ਮੇਰੀ ਸਰਕਾਰ ਜ਼ਮੀਨ ਲੈ ਲਵੇ। ਕੀ ਇਹ ਜਸਟੀਫਿਕੇਸ਼ਨ ਹੈ ਜੀ ਕਿ ਸਰਕਾਰ ਲੋਕਾਂ ਨੇ ਸਨਵਿਊ ਨੂੰ ਦੇਤੀ ਤਾਂ ਲੋਕ ਸਾਨੂੰ ਵੀ ਦੇਣ? ਗੁੰਡਾਗਰਦੀ ਹੈ ਇਹ। ਇਹ ਕੋਈ ਇਹ ਕੋਈ ਜਸਟੀਫਿਕੇਸ਼ਨ ਨਹੀਂ ਹੈ ਕਿਸੇ ਚੀਜ਼ ਦੀ।
ਸਰਕਾਰ ਇਹ ਕਹਿੰਦੇ ਨੇ ਵੀ ਅਸੀਂ ਧੱਕੇ ਨਾਲ ਨਹੀਂ ਲੈਣੀ।
ਯਾਰ ਸਰਕਾਰ ਨੂੰ ਕੀ ਕਹਿਣਾ, ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੈ। ਸਰਕਾਰ ਜਿਹੜੇ ਨਾਅਰੇ ਦੇ ਕੇ ਆਈ ਸੀ, ਕਿ ਉਹਨਾਂ ਤੇ ਤੁਸੀਂ ਸੈਟੀਸਫਾਈਡ ਹੋ ਵੀ ਜੋ ਗੱਲਾਂ ਸਰਕਾਰ ਬਣਨ ਤੋਂ ਪਹਿਲਾਂ ਕੀਤੀਆਂ ਸੀ, ਅੱਜ ਉਹਨਾਂ ਤੇ ਪਹਿਰਾ ਦਿੱਤਾ ਇਹਨਾਂ ਨੇ? ਇਹਨਾਂ ਦੀ ਕਹਿਣੀ ਤੇ ਕਥਨੀ 'ਚ ਬਹੁਤ ਫਰਕ ਹੈ। ਲੋਕ ਸਬਕ ਸਿਖਾਉਣਗੇ। ਸਾਲ ਇੱਕ ਰਹਿ ਗਿਆ। ਮੇਰੀ ਗੱਲ ਅੱਜ ਆਪਦੇ ਕੈਮਰੇ ਤੇ ਯਾਦ ਰੱਖਿਓ, ਕੱਲੀਆਂ ਵੋਟਾਂ ਨਹੀਂ ਇਹਨਾਂ ਤੋਂ ਖੋਹਣੀਆਂ ਲੋਕਾਂ ਨੇ, ਲੋਕ ਇਹਨਾਂ ਦੇ ਪਿੰਡਾਂ 'ਚ ਗਿਆਂ ਦੇ ਛਿੱਤਰ ਮਾਰਨਗੇ। ਅੱਜ ਮੇਰੀ ਨਾ ਗੱਲ ਨੋਟ ਕਰ ਲਿਓ, ਜੇ ਗਲਤ ਹੋਇਆ ਮੈਨੂੰ ਫੜ ਲਿਓ ਆ ਕੇ ਜ਼ਰੂਰ।
ਜ਼ਮੀਨਾਂ ਦਾ ਨੁਕਸਾਨ ਬਹੁਤ ਵੱਡਾ ਹੋਊਗਾ ਨਾ, ਕਿਉਂਕਿ ਖੇਤੀਯੋਗ ਜ਼ਮੀਨਾਂ ਨਾਲੇ ਲੁਧਿਆਣੇ ਦੀ ਜ਼ਮੀਨ ਕਹਿੰਦੇ ਬੜੀ ਉਪਜਾਊ ਹੈ, ਰਹਿ ਹੀ ਬੜੀ ਘੱਟ।
ਬੜੀ ਉਪਜਾਊ ਜ਼ਮੀਨ ਹੈ ਜੀ। ਜ਼ਮੀਨਾਂ ਦਾ ਨੁਕਸਾਨ, ਲੋਕਾਂ ਦੇ ਕਾਰੋਬਾਰਾਂ ਦਾ ਨੁਕਸਾਨ, ਕਾਰੋਬਾਰ ਬਾਹਰ ਜਾ ਰਹੇ ਹੈ ਪੰਜਾਬ ਤੋਂ, ਅੱਜ ਬਿਹਾਰ ਤੇ ਯੂਪੀ ਦੇ ਵਿੱਚ ਕਾਰੋਬਾਰ ਜਾ ਰਹੇ ਹੈ, ਲੋਕਾਂ ਦੇ ਨੌਕਰੀਆਂ ਖੋਹੀਆਂ ਜਾ ਰਹੀਆਂ ਬਾਹਰਲਿਆਂ ਤੋਂ। ਤੁਸੀਂ ਤਾਂ ਪੰਜਾਬ ਨੂੰ ਹਰ ਪੱਖੋਂ ਮਾਰ ਰਹੇ ਹੋ ਯਾਰ, ਇੰਪਲੋਇਮੈਂਟ ਪੱਖੋਂ ਮਾਰ ਰਹੇ ਹੋ, ਆਰਥਿਕ ਪੱਖੋਂ ਮਾਰ ਰਹੇ ਹੋ, ਕਿਸਾਨੀ ਪੱਖੋਂ ਮਾਰ ਰਹੇ ਹੋ, ਤੇ ਫਿਰ ਪੰਜਾਬੀ ਤਾਂ ਸਬਕ ਸਿਖਾਉਣਗੇ ਨਾ ਜੀ।
ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਸਰਕਾਰ ਦੇ ਇਸ ਪ੍ਰੋਜੈਕਟ ਨੂੰ ਲੈ ਕੇ ਜਿਹੜਾ ਹੈ ਕਾਫੀ ਇਹਨਾਂ ਨੇ ਗੱਲਾਂ ਕੀਤੀਆਂ ਨੇ। ਇਹਨਾਂ ਨੇ ਕਿਹਾ ਵੀ ਕਿਤੇ ਨਾ ਕਿਤੇ ਸਰਕਾਰ ਕਹਿ ਤਾਂ ਰਹੀ ਆ ਵੀ ਅਸੀਂ ਜਿਹੜਾ ਧੱਕਾ ਨਹੀਂ ਕਰਾਂਗੇ, ਪਰ ਉਸ ਦਾ ਕੀ ਕੀ ਮੈਂ ਕਹਾਂਗਾ ਵੀ ਇਸ ਦੀ ਕੀ ਗਰੰਟੀ ਲਈ ਜਾ ਸਕਦੀ ਹੈ ਵੀ ਸਰਕਾਰ ਕੱਲ੍ਹ ਨੂੰ ਧੱਕਾ ਕਰੇਗੀ ਜਾਂ ਨਹੀਂ ਕਰੇਗੀ, ਅਤੇ ਕੀ ਲੁਧਿਆਣੇ ਨੂੰ ਇੰਨੀਆਂ ਜ਼ਮੀਨਾਂ ਦੀ ਜਾਂ ਇੰਨੀ ਪ੍ਰਾਪਰਟੀਆਂ ਦੀ, ਇੰਨੇ ਘਰਾਂ ਦੀ ਅਸਲ ਦੇ ਵਿੱਚ ਲੋੜ ਹੈਗੀ ਆ ਕਿ ਨਹੀਂ ਹੈਗੀ ਆ। ਸੋ ਇਸੇ ਤਰੀਕੇ ਨਾਲ ਤੁਹਾਨੂੰ ਇਸ ਮਾਮਲੇ ਦੇ ਵਿੱਚ ਅਪਡੇਟ ਜਿਹੜੀ ਆ ਉਹ ਸਾਂਝੀ ਕਰਦੇ ਰਹਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਾਂ ਕੁੰਵਰਜੋਤ ਸਿੰਘ। ਤਾਂ ਸ਼੍ਰੋਮਣੀ ਅਕਾਲੀ ਦਲ ਤੋਂ ਯੂਥ ਪ੍ਰਧਾਨ ਮੇਰੇ ਨਾਲ ਸਰਬਜੀਤ ਝਿੰਜਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬਾਈ ਜੀ, ਕਿੱਦਾਂ ਦੇਖਦੇ ਹੋ, ਧਰਨਾ ਆਏ, ਧਰਨਾ ਲਾ ਕੇ ਹੁਣ ਚੱਲੇ ਹੋ, ਪਰ ਅਸਲ ਦੇ ਵਿੱਚ ਨਿਕਲਿਆ ਕੀ ਧਰਨੇ ਦੇ ਵਿੱਚੋਂ?
ਧਰਨਾ ਹੁੰਦਾ ਸਰਕਾਰ ਨੂੰ ਇੰਡੀਕੇਸ਼ਨ, ਕੰਨ ਖੋਲ੍ਹਣੇ ਤੇ ਵਾਰਨਿੰਗ। ਉਹ ਧਰਨਾ ਅੱਜ ਤੁਸੀਂ ਦੇਖੋ ਕਿੱਡਾ ਬੜਾ ਇਕੱਠ ਸੀ ਲੁਧਿਆਣੇ ਜ਼ਿਲ੍ਹੇ ਦੇ ਵਿੱਚੋਂ। ਅੱਜ ਜਿਹੜੀ ਸੰਗਤ ਪਹੁੰਚੀ ਹੋਈ ਸੀ, ਕਿਸਾਨ ਪਹੁੰਚੇ ਹੋਏ ਸੀ, ਹਰ ਵਰਗ ਪਹੁੰਚਿਆ ਹੋਇਆ ਸੀ। ਉਹਦਾ ਕਾਰਨ ਸੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਹੜੇ ਧਰਨੇ ਦੀ ਅੱਜ ਅਗਵਾਈ ਕਰਕੇ ਬੋਲ ਕੇ ਗਏ ਨੇ ਤੇ ਸਰਕਾਰ ਨੂੰ ਚੇਤਾਵਨੀ ਦੇ ਕੇ ਗਏ ਨੇ ਕਿ ਜੇ ਤੁਸੀਂ ਇਹ ਚੌਵੀ ਹਜ਼ਾਰ ਏਕੜ, ਇਹ ਕੇਵਲ ਜ਼ਮੀਨ ਨਹੀਂ, ਤੁਸੀਂ ਲੋਕਾਂ ਦੀ ਇੱਕ ਪੀੜ੍ਹੀ ਮਾਰ ਰਹੇ ਹੋ। ਕਾਰਨ ਕੀ ਹੈ ਕਿ ਜਿਹੜੀ ਅੱਜ ਲੈਂਡ ਪੂਲਿੰਗ ਹੋਏਗੀ, ਉਹਨੇ ਉਹ ਕਿਤੇ ਹੁਣੀ ਬਾਤ ਥੋੜ੍ਹਾ ਹੋ ਜਾਏਗੀ। ਚਾਰ ਗੁਣਾ ਜਿਹੜੀ ਮਾਰਕੀਟ ਦੇ ਰੇਟ ਨੇ, ਜ਼ਮੀਨ ਉਹ ਤੋਂ ਘੱਟ ਮਿਲ ਵਿਕੇਗੀ ਜੇ ਪਲਾਟ ਜਿਹੜੇ ਹਿਸਾਬ ਨਾਲ ਲੈਂਡ ਪੂਲਿੰਗ ਦੇਣਗੇ। ਤੇ ਮੈਂ ਇਹ ਤੋਂ- ਇਸ ਤੋਂ ਅੱਗੇ ਤੁਹਾਨੂੰ ਦੱਸਦਾ, ਇਕੱਲੀ ਇਹ ਲੈਂਡ ਪੂਲਿੰਗ ਇਹ ਨਹੀਂ ਵੀ ਜ਼ਮੀਨ ਜ਼ਮੀਨਾਂ ਅਕਵਾਇਰ ਕਰਕੇ ਸਰ ਜੇਗਾ, ਬਹੁਤ ਵੱਡੀ ਇਹਦੇ ਮਗਰ ਲੁੱਟ ਹੈ। ਦਿੱਲੀ ਵਾਲਿਆਂ ਨੂੰ ਪਤਾ ਹੈ ਕਿ ਡੇਢ ਸਾਲ ਰਹਿ ਗਿਆ ਕਿ ਜੋ ਲੁੱਟਿਆ ਜਾਂਦਾ ਲੁੱਟ ਲਓ। ਇੱਥੇ ਦਲਾਲ ਤੁਰੇ ਫਿਰਦੇ ਨੇ ਪਿੰਡਾਂ ਦੇ ਵਿੱਚ ਕਿ ਲਿਆਓ ਜੀ, ਇੰਨੇ ਪੈਸੇ ਦੇ ਦਿਓ, ਤੁਹਾਡੀ ਜ਼ਮੀਨ ਜਿਹੜੀ ਆ ਅਸੀਂ ਇਸ ਐਕਟ ਤੋਂ, ਲੈਂਡ ਪੂਲਿੰਗ ਤੋਂ ਬਾਹਰ ਕਢਾ ਦਿੰਦੇ ਹਾਂ। ਇਹ ਕੁਝ ਵੀ ਚੱਲ ਰਿਹਾ।
ਇਹ ਹੋ ਰਿਹਾ।
ਹਾਂ, ਸਾਡੇ ਕੋਲ ਕੱਲ ਕੱਲ੍ਹ ਹੀ ਇਹ ਖਬਰਾਂ ਪਹੁੰਚੀਆਂ ਨੇ ਕਿ ਐਦਾਂ ਦੀਆਂ ਗੱਡੀਆਂ ਵੀ ਘੁੰਮ ਰਹੀਆਂ ਨੇ ਪਿੰਡਾਂ ਦੇ ਵਿੱਚ। ਇ- ਇੱਥੇ ਲੋਕਲ ਖੜੇ ਸੀ, ਹੁਣ ਮੈਂ ਚਲੇ ਗਏ, ਹੁਣੀ ਦੱਸ ਕੇ ਗਏ ਨੇ ਉਹ ਕਿ ਕੱਲ ਵੀ ਇੱਥੇ ਦਲਾਲ ਤੁਰੇ ਫਿਰਦੇ ਸੀ ਕਿ ਤੁਹਾਡੇ ਭਾਈ ਆਹ ਅਸੀਂ ਬਾਹਰ ਕਰਾ ਦਿੰਦੇ ਆ, ਆਹ ਅਸੀਂ ਅੰਦਰ ਕਰਾ ਦਿੰਦੇ ਹਾਂ। ਇਹ ਬਹੁਤ ਵੱਡੀ ਲੁੱਟ ਆ, ਬਹੁਤ ਵੱਡੀ ਪਲੈਨਿੰਗ ਦੇ ਨਾਲ ਕੀਤਾ ਹੋਇਆ ਕੰਮ ਹੈ। ਇਹ ਲੋਕਾਂ ਦੇ ਭਲੇ ਲਈ ਨਹੀਂ, ਪੰਜਾਬ ਨੂੰ ਲੁੱਟਣ ਲਈ ਕੀਤਾ ਹੋਇਆ ਕੰਮ ਹੈ, ਕਿਉਂਕਿ ਸਰਕਾਰ ਨੂੰ ਪਤਾ ਹੈ ਕਿ ਡੇਢ ਸਾਲ ਲੁੱਟ ਕੇ ਇੱਥੋਂ ਲੈ ਜਾਓ ਟਰੱਕ ਟਰਾਲੀਆਂ ਭਰ ਕੇ, ਟਰੱਕ ਭਰ ਕੇ, ਕਿਉਂਕਿ ਮੁੜ ਕੇ ਪੰਜਾਬੀਆਂ ਨੇ ਮੂੰਹ ਤਾਂ ਲਾਉਣਾ ਨਹੀਂ ਹੈ। ਮੈਂ ਇੱਕ ਸ਼ਬਦ ਹਮੇਸ਼ਾ ਬੋਲਦਾ ਹੁੰਦਾ ਤੇ ਉਹ ਸ਼ਬਦ ਸਟੀਕ ਬਹਿੰਦਾ ਇਹਨਾਂ ਤੇ ਕਿ ਇਹ ਮਾਡਰਨ ਅਬਦਾਲੀ ਨੇ। ਪਹਿਲਾਂ ਇੱਧਰੋਂ ਆਏ ਸੀ ਅਫਗਾਨਿਸਤਾਨ ਤੋਂ, ਇਹ ਹੁਣ ਮਾਡਰਨ ਨਵੇਂ ਅਬਦਾਲੀ ਦਿੱਲੀੋਂ ਆਏ ਨੇ। ਦਿੱਲੀੋਂ ਧਾੜਵੀ ਬਣ ਕੇ ਨੇ। ਮੁੱਖ ਮੰਤਰੀ ਸਰੈਂਡਰ ਕਰ ਚੁੱਕਿਆ। ਲੋਕਾਂ ਨੇ ਮੁੱਖ ਮੰਤਰੀ ਚੁਣਿਆ ਸੀ ਕਿ ਸਾਡਾ ਆਪਣਾ ਧੀ ਪੁੱਤ ਹੈ। ਗੱਲਾਂ ਬਹੁਤ ਮਾਰੀਆਂ ਭਗਵੰਤ ਮਾਨ ਨੇ, ਗੱਲਾਂ ਨੂੰ ਜਚਾਉਣ 'ਚ ਵੀ ਕਾਮਯਾਬ ਹੋਇਆ, ਪਰ ਤਿੰਨ ਸਾਲ ਦੇ ਵਿੱਚ ਇੱਕ ਵੀ ਗੱਲ ਸੱਚ ਸਾਬਤ ਕਰਨ ਦੇ ਵਿੱਚ ਕਾਮਯਾਬ ਨਹੀਂ ਹੋ ਸਕਿਆ ਭਗਵੰਤ ਮਾਨ। ਸੋ ਹੁਣ ਜਿੰਨੇ ਮਰਜ਼ੀ ਡਰਾਮੇ ਕਰੀ ਜਾਵੇ, ਜੋ ਮਰਜ਼ੀ ਗੱਲਾਂ ਕਰੀ ਜਾਵੇ, ਨਾਠੇ ਨਹੀਂ ਵੀ ਜਾਣਾ, ਰਹਿੰਦਾ ਇਹ ਵੀ ਨਹੀਂ ਆਮ ਆਦਮੀ ਪਾਰਟੀ ਦੇ ਵਿੱਚ, ਕਿਉਂਕਿ ਇਹਨਾਂ ਦੀ ਐਡੀ ਵੱਡੀ ਲੜਾਈ ਆ ਆਪਸ ਦੇ ਵਿੱਚ। ਆਉਣ ਵਾਲੇ ਦਿਨਾਂ 'ਚ ਅਸੀਂ ਵੱਡੇ ਖੁਲਾਸੇ ਵੀ ਕਰਾਂਗੇ ਕਿ ਕਿੰਨੇ ਹਜ਼ਾਰਾਂ ਕਰੋੜ ਦੇ ਘਪਲਿਆਂ ਦਾ ਰੌਲਾ ਵੀ ਚੱਲ ਰਿਹਾ ਅੰਦਰੋਂ ਅੰਦਰੀ ਪਾਰਟੀ ਦੇ ਵਿੱਚ। ਬਹੁਤ ਕੁਝ ਨਿਕਲ ਕੇ ਸਾਹਮਣੇ ਆਵੇਗਾ, ਪਰ ਹੱਥ ਸਾਡੇ ਕੁਝ ਨਹੀਂ ਆਉਣਾ, ਅਸੀਂ ਵੀ ਬੋਲਣ ਜੋਗੇ ਰਹਿ ਜਾਣਾ, ਕਿਉਂਕਿ ਜੋ ਮੰਜੀ ਠੋਕਣੀ ਆ, ਜਿਹੜਾ ਪੰਜਾਬ ਦਾ ਪੈਸਾ ਲੁੱਟਣਾ, ਉਹ ਲੁੱਟ ਕੇ ਤਿੰਨ ਸਾਲ 'ਚ ਲੈ ਜਾ ਚੁੱਕੇ ਨੇ। ਅਸੀਂ ਤਾਂ ਹਾਂ ਦਾ ਨਾਅਰਾ ਮਾਰ ਮਾਰ ਰਹੇ ਹਾਂ ਤੇ ਰੌਲਾ ਪਾ ਰਹੇ ਹਾਂ, ਹਰੇਕ ਗੱਲ ਨੂੰ ਮੁੱਦੇ ਨੂੰ ਚੱਕ ਰਹੇ ਹਾਂ ਕਿ ਜੇ ਸ਼ਾਇਦ ਮਾੜਾ ਮੋਟਾ ਬਚਾਅ ਹੋ ਸਕੇ ਡੇਢ ਸਾਲ ਦੇ ਵਿੱਚ। ਸੋ ਆਮ ਲੋਕਾਂ ਨੂੰ, ਹਰੇਕ ਵਰਗ ਨੂੰ, ਨੌਜਵਾਨਾਂ ਨੂੰ, ਪੰਜਾਬ ਦੇ ਭਵਿੱਖ ਨੂੰ ਬਚਾਉਣ ਵਾਲੀਆਂ ਨਸਲਾਂ ਤੇ ਫਸਲਾਂ, ਹਰ ਵਰਗ ਨੂੰ, ਪੰਜਾਬ ਦੀ ਤਰੱਕੀ ਨੂੰ ਬਚਾਉਣ ਵਾਲੇ ਸੁਹਿਰਦ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਤਕੜੇ ਹੋ, ਪੰਜਾਬ ਤੇ ਪੰਜਾਬੀਅਤ ਲਈ ਇਕੱਠੇ ਹੋ ਤੇ ਇਹ ਲੋਕਾਂ ਦੇ ਖਿਲਾਫ ਡਟ ਕੇ ਖੜੇ ਹੋ, ਜੇ ਪੰਜਾਬ ਨੂੰ ਆਪਾਂ ਮਾੜਾ ਮੋਟਾ ਵੀ ਬਚਾ ਸਕੀਏ।
ਤਰੱਕੀ ਦੀ ਗੱਲ ਕੀਤੀ, ਉਹ ਤਾਂ ਕਹਿੰਦੇ ਤਰੱਕੀ ਦਾ ਪ੍ਰੋਜੈਕਟ ਹੈ, ਅਰਬਨ ਐਸਟੇਟ ਬਣੇਗੀ ਤਾਂ ਤਰੱਕੀ ਹੋਏਗੀ, ਬਿਜ਼ਨਸ ਆਊਗਾ, ਸਭ ਕੁਝ ਆਊਗਾ।
ਇੰਨੀ ਛੇਤੀ ਨਾ ਬਣੇਗੀ। ਜਾਨੂ ਮੈਂ ਤੁਹਾਨੂੰ ਦੱਸਿਆ ਨਹੀਂ, ਜਾਨੂ ਬਣਨੀ ਹੈ, ਜਾਨੂ ਤਾਂ ਇੱਕ ਪੀੜ੍ਹੀ ਖਤਮ ਹੋ ਜਾਣੀ ਅਗਲਿਆਂ ਦੀ। ਤਰੱਕੀ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੋਚ ਸਦਕਾ ਅਕਾਲੀ ਸਰਕਾਰ ਨੇ, ਮੋਹਾਲੀ ਦੇ ਨੇੜੇ ਤੇੜੇ ਜਾ ਕੇ ਦੇਖੋ, ਤਰੱਕੀ ਉਹਨੂੰ ਕਹਿੰਦੇ ਨੇ ਕਿ ਸਾਲਾਂ ਦੇ ਵਿੱਚ ਕੀ ਤੇ ਕੀ ਕੁਝ ਕਰਕੇ ਰੱਖ ਤਿਆ। ਤਰੱਕੀ ਇਹ ਨਹੀਂ ਹੈਗੀ ਕਿ ਸਿਰਫ ਤੁਸੀਂ ਨਾਂ ਤਰੱਕੀ ਦਾ ਦੋ, ਡੇਢ ਸਾਲ ਦੇ ਵਿੱਚ ਲੁੱਟ ਕੇ ਪਾਰ ਜਾਣਾ ਇਹਨਾਂ ਨੇ, ਕਿਹੜੀ ਤਰੱਕੀ ਉਰੇ?
ਪਰ ਗੱਲ ਹੈ ਵੇ, ਜੇ ਤੁਸੀਂ ਉਸ ਤਰੱਕੀ ਦੀ ਗੱਲ ਕਰਦੇ ਹੋ, ਤੁਸੀਂ ਉਹ ਤਰੱਕੀ ਕੀਤੀ ਹੋ, ਆਹ ਤਰੱਕੀ ਕਰਨ ਦੀ ਗੱਲ ਕਰਦੇ ਹੋ।
ਅਸੀਂ ਕਰਕੇ ਦਿਖਾਤੀ। ਤੁਸੀਂ ਜੇ ਇਹਨਾਂ ਦੇ ਤਿੰਨ ਸਾਲ ਦੇ ਵਿੱਚ ਕੋਈ ਗੱਲ ਪੂਰੀ ਕਰੀ ਹੁੰਦੀ, ਫੇਰ ਸ਼ਾਇਦ ਮਾੜਾ ਮੋਟਾ ਯਕੀਨ ਕਰ ਵੀ ਲੈਂਦੇ। ਤਿੰਨ ਸਾਲ 'ਚ ਇੱਕ ਗੱਲ ਦੱਸ ਦੇਣ ਜਿਹੜੀ ਪੂਰੀ ਕਰੀ ਹੋਵੇ।
ਬੋਰਡਾਂ ਬੋਰਡ ਤਾਂ ਲੱਗੇ ਹੋਏ ਆ, ਹੁਣ ਤਾਂ ਬੱਸਾਂ ਦੇ ਪਿੱਛੇ ਲੱਗਣ ਲੱਗ ਗਏ ਨਸ਼ਿਆਂ ਵਿਰੁੱਧ ਜਿਹੜਾ, ਹੁਣ ਤਾਂ ਯਾਤਰਾ ਸ਼ੁਰੂ ਹੋ ਗਈ।
ਅੱਛਾ, ਬੜੀ ਕਮਾਲ ਦੀ ਤੁਸੀਂ ਸਵਾਲ ਪੁੱਛ ਲਿਆ ਕਿ ਬੋਰਡ ਲੱਗਣ ਲੱਗ ਗਏ।
ਅਕਾਲੀ ਸਰਕਾਰ ਵੇਲੇ ਚਾਲੀ ਕਰੋੜ ਦਾ ਬਜਟ ਹੁੰਦਾ ਸੀ ਇੱਕ ਸਾਲ ਦਾ ਇਸ਼ਤਿਹਾਰਬਾਜ਼ੀ ਦਾ, ਹੁਣ ਪਤਾ ਕਿੰਨਾ? ਸੱਤ ਸੌ ਕਰੋੜ ਇੱਕ ਸਾਲ ਦਾ ਗੱਲ ਕਰਦਾ ਮੈਂ, ਸੱਤ ਸੌ ਕਰੋੜ ਪਲੱਸ ਬਜਟ ਹੈ ਇੱਕ ਸਾਲ ਦਾ। ਆ ਸਿਰਫ ਭਗਵੰਤ ਮਾਨ ਤੇ ਕੇਜਰੀਵਾਲ ਦੀਆਂ ਫੋਟੋਆਂ ਦਿਖਾਉਣ ਲਈ, ਚਾਹੇ ਉਹ ਪ੍ਰਿੰਟ ਮੀਡੀਆ, ਚਾਹੇ ਉਹ ਇਲੈਕਟ੍ਰੋਨਿਕ ਮੀਡੀਆ, ਚਾਹੇ ਆ ਬੋਰਡ ਨੇ। ਇਹ ਬੋਰਡਾਂ ਦੇ ਬਿੱਲ ਕਢਾ ਕੇ ਦੇਖੋ, ਜਿਹੜਾ ਨੌ ਸੌ ਹਜ਼ਾਰ ਗਿਆਰਾਂ ਸੌ ਰੁਪਏ 'ਚ ਬੋਰਡ ਬਣ ਜਾਂਦਾ, ਸਤਾਈ ਸਤਾਈ ਸੌ ਰੁਪਏ ਪੰਜਾਹ ਰੁਪਏ ਬਿੱਲ ਪਾਇਆ ਵਾ।
ਇੱਕ ਬੋਰਡ ਦਾ?
ਮੈਂ ਕਿਹਾ ਜੀ ਕੱਢਾਂਗੇ ਸਾਰਾ ਕੁਝ, ਸਾਰਾ ਕੁਝ ਲਿਆ ਦਾਂਗੇ, ਲਿਆ ਦਾਂਗੇ, ਲਿਆ ਦਾਂਗੇ ਕੱਢ ਕੇ।
ਕੱਢ ਕੇ ਲਿਆਈਓ, ਅਗਲੀ ਇੰਟਰਵਿਊ 'ਚ ਮੈਂ ਤੁਹਾਡੇ ਡਾਕੂਮੈਂਟ ਲੈਣੇ ਆ ਮੈਂ ਤੁਹਾਡੇ।
ਇਹ ਸੱਤ ਸੌ ਕਰੋੜ ਵਾਲੀ ਦਾ ਗੱਲ ਕਲੀਅਰ ਆ, ਤੇ ਬੋਰਡਾਂ ਦੇ ਜਿਹੜੇ ਬਿੱਲ ਨੇ ਤੁਹਾਨੂੰ ਉਹ ਵੀ ਲਿਆ ਕੇ ਦੇ ਦਿੰਦੇ ਆ।
ਇੱਕ ਗੱਲ ਹੈ, ਮੈਂ ਸੁਣ ਰਿਹਾ ਸੀ ਗੱਲ, ਉਹ ਕਹਿੰਦਾ ਇੱਕ ਹੋਰ ਅਕਾਲੀ ਦਲ ਬਣੀ ਹੋਈ ਆ, ਉਹ ਕਿਹੜੀ ਅਕਾਲੀ ਦਲ ਹੈ?
ਚਲੋ ਦੇਖੋ, ਅਕਾਲੀ ਦਲ ਸੌ ਸਾਲ ਦਾ ਇਤਿਹਾਸ ਆ, ਬਹੁਤ ਅਕਾਲੀ ਦਲ ਬਣੇ, ਬਹੁਤ ਟੁੱਟੇ, ਬਣਦੇ ਰਹਿਣੇ ਨੇ, ਇਹ ਚੱਲਦਾ ਰਹਿਣਾ ਕੰਮ। ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ ਸਮੇਂ-ਸਮੇਂ ਤੇ ਮੈਂ ਸਮਝਦਾ ਕਿ ਏਜੰਸੀਆਂ ਜਾਂ ਦੂਜੀਆਂ ਪਾਰਟੀਆਂ ਆਪਣੇ ਏਜੰਡੇ ਰਾਹੀਂ ਅਕਾਲੀ ਦਲ ਦੇ ਵਿੱਚੋਂ ਹੀ ਬੰਦਿਆਂ ਨੂੰ ਪਾੜ ਕੇ ਇੱਕ ਏਜੰਡੇ ਤਹਿਤ ਚਲਾਉਂਦੀਆਂ ਨੇ, ਪਰ ਉਹ ਕਦੇ ਕਾਮਯਾਬ ਨਹੀਂ ਹੋ ਸਕਿਆ, ਕਿਉਂਕਿ ਅਸਲੀ ਤੇ ਨਕਲੀ ਵਿੱਚ ਹਮੇਸ਼ਾ ਫਰਕ ਰਹਿੰਦਾ। ਸੋ ਇਸ ਲਈ ਅਕਾਲੀ ਦਲ ਬਣਦੇ ਰਹਿਣੇ ਨੇ, ਢਹਿੰਦੇ ਰਹਿਣੇ ਨੇ। ਅਸਲ ਅਕਾਲੀ ਦਲ ਜਿਹੜਾ ਅਕਾਲੀ ਦਲ ਆ, ਜਿਹੜਾ ਲੋਕਾਂ ਦੀ ਲੜਾਈ ਲੜ ਰਿਹਾ, ਉਹ ਆ ਬੈਠਾ ਲੋਕਾਂ ਦੇ ਵਿੱਚ।
ਪਰ ਇਹ ਗੱਲ ਹੈ ਵੀ ਕਈ ਐਨ ਆਰ ਆਈਜ਼ ਵੀ ਨੇ, ਕਈ ਬਾਹਰ ਵੀ ਬੈਠੇ ਆ, ਉਹਨਾਂ ਲਈ ਤਾਂ ਇਹ ਪਾਲਿਸੀ ਸਹੀ ਹੈ। ਕਈ ਕਹਿ ਦਿੰਦੇ ਆ ਜਿਨ੍ਹਾਂ ਦੀ ਜ਼ਮੀਨ ਦਾ ਮੁੱਲ ਹੀ ਇੰਨਾ ਨਹੀਂ ਆ, ਕਈਆਂ ਦੀ ਜ਼ਮੀਨਾਂ ਦਾ ਮੁੱਲ ਨਹੀਂ ਹੁੰਦਾ, ਉਹ ਕਹਿੰਦੇ ਆ ਵੀ ਹਾਂ ਕਰ ਦੋ, ਕੋਈ ਚੱਕਰ ਨਹੀਂ।
ਤੁਸੀਂ ਜੇ ਹੁਣ ਚੌਵੀ ਹਜ਼ਾਰ ਏਕੜ ਦੀ ਗੱਲ ਹੈ, ਜੇ ਉਹ 'ਚੋਂ ਹੁਣ ਪੰਜ ਸੌ ਕਿੱਲੇ ਵਾਲੇ ਬੰਦੇ ਕਹਿਣ ਕਿ ਸਾਨੂੰ ਆਹ ਫਾਇਦਾ ਹੋ ਰਿਹਾ ਜੀ, ਤੁਸੀਂ ਇਕੱਲੇ ਪੰਜ ਸੌ ਨੂੰ ਸਾਢੇ ਤੇਈ ਹਜ਼ਾਰ ਨਾਲ ਨਾ ਟੰਗ ਸਕਦੇ, ਇਹ ਵੀ ਦੇਖਣਾ ਪੈਣਾ।
ਕਿਉਂਕਿ ਉਹਨਾਂ ਨੇ ਵੀ ਪਿੰਡਾਂ ਦੇ ਵਿੱਚ ਜਿਹੜੇ ਉਹਨਾਂ ਦੇ ਸਰਪੰਚ ਆ, ਉਹਨਾਂ ਨੇ ਵੀ ਇਕੱਠ ਕਰਨੇ ਸ਼ੁਰੂ ਕਰਤੇ ਆ, ਉਹਨਾਂ ਨੇ ਵੀ ਸਮਝਾਉਣਾ ਸ਼ੁਰੂ ਕਰਤਾ ਵੀ ਇਹ ਤੁਹਾਡੇ ਫਾਇਦੇ ਦੀ ਆ। ਉਹਨਾਂ ਨਾਲ ਵੀ ਬੜੇ ਲੋਕ ਹੁਣ ਖੜ ਗਏ ਆ, ਬੜੇ ਪਿੰਡਾਂ ਦੇ ਵਿੱਚ ਕਿਸਾਨ।
ਇਹ ਗੱਲ ਦੀ ਛਾਣਬੀਣ ਵੀ ਕਰਨੀ ਪੈਣੀ ਨਾ, ਜਿਹੜੇ ਲੋਕ ਸਮਝਾ ਰਹੇ ਉਹਨਾਂ ਦੀ ਆਪਣੀ ਜ਼ਮੀਨ ਹੈ ਕਿ ਨਹੀਂ ਵਿੱਚ। ਮੈਂ ਹੁਣ ਆ ਕੇ ਇੱਥੋਂ ਦੂਜੇ ਜ਼ਿਲ੍ਹੇ 'ਚੋਂ ਆ ਕੇ ਇੱਥੇ ਸਮਝਾਈ ਜਾਵਾਂ ਕਿ ਆਹ ਸਕੀਮ ਆਹ ਕੰਮ ਕਰਦੀ ਹੈ, ਜਿਹਦੀ ਜ਼ਮੀਨ ਗਈ ਹੈ, ਫਿਰ ਲੋਕ ਐਵੇਂ ਕਮਲੇ ਨੇ। ਫਿਰ ਲੋਕ ਜਿਹੜੇ ਗਾਹ ਪਾ ਰਹੇ ਨੇ, ਜਿਹੜੇ ਚੌਵੀ ਹਜ਼ਾਰ ਏਕੜ ਦੇ ਮਾਲਕ ਨੇ, ਐਵਰੇਜ ਲੋਕ ਖਿਲਾਫ ਨੇ ਇਸ ਪ੍ਰੋਜੈਕਟ ਦੇ। ਜੇ ਹੁਣ ਪੰਜ ਪਰਸੈਂਟ ਨਾਲ ਹੋਣਗੇ, ਕਿਉਂ ਨਾਲ ਹੋਣਗੇ, ਕੀ ਮਨਸ਼ਾ ਹੈ ਜਾਂ ਉਹਨਾਂ ਦੀ ਜ਼ਮੀਨਾਂ ਦੀ ਕੀ ਪ੍ਰੋਬਲਮ ਹੈ? ਹੁਣ ਪੰਜ ਪਰਸੈਂਟ ਜੇ ਖੁਸ਼ ਹੋਣਗੇ, ਉਹਦੇ ਪਿੱਛੇ ਪਚਾਨਵੇਂ ਪਰਸੈਂਟ ਨੂੰ ਥੋੜ੍ਹਾ ਆਪਾਂ ਟੰਗ ਸਕਦੇ ਹਾਂ।
ਪਰ ਜਿਹਦਾ ਇੱਕ ਕਿੱਲਾ ਉਹਨੂੰ ਅੰਦਰ ਹਜ਼ਾਰ ਗਜ ਜਗ੍ਹਾ ਮਿਲ ਰਹੀ ਆ ਜਾਂ ਦੋ ਸੌ ਗਜ ਉਹਨੂੰ ਕਮਰਸ਼ੀਅਲ ਮਿਲ ਰਹੀ ਆ।
ਇਹ ਨਾ ਇਹ ਬੜੀ ਡਿਟੇਲ ਦੀ ਗੱਲ ਆ। ਜੇ ਕਿਸੇ ਦੀ ਕੀਮਤ ਚਾਰ ਕਰੋੜ ਆ ਕਿੱਲੇ ਦੀ, ਜੇ ਉਹਦਾ ਉਹਨੂੰ ਹਜ਼ਾਰ ਗਜ ਦਾ ਪਲਾਟ ਮਿਲਣਾ ਤੇ ਜਿਹੜਾ ਤੁਸੀਂ ਕਹਿੰਦੇ ਹੋ ਕਮਰਸ਼ੀਅਲ ਕੋਈ ਬੂਥ ਮਿਲਨੇ ਨੇ, ਜੇ ਉਹਨਾਂ ਦੀ ਕੈਲਕੂਲੇਸ਼ਨ ਕਰੋਗੇ ਤਾਂ ਉਹ ਇੱਥੇ।